ਪਿੰਡ ਰਾਜਗੜ੍ਹ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਪਿੰਡ ਰਾਜਗੜ੍ਹ ਵਿਖੇ A C C Adani Foundation Asian Fine Cement Private Limited ਦੇ ਸਹਿਯੋਗ ਨਾਲ ਪਿੰਡ ਰਾਜਗੜ੍ਹ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਵਿੱਚ ਡਾਕਟਰ ਸਰਤਾਜ ਸਿੰਘ ਧਾਲੀਵਾਲ ਅਤੇ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਰਾਜੀਵ ਗੁਪਤਾ ਦੀ ਟੀਮ ਨੇ ਦੋ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ। ਘਨੌਰ ਤੋਂ ਰਾਜਿੰਦਰ ਸਿੰਘ ਦੀ ਰਿਪੋਰਟ।
अ, सत श्री अकाल सभी को। मेरा नाम गिरीश पाराशर है और मैं यहाँ पे अडानी फाउंडेशन और ACC फाउंडेशन की तरफ से ये बहुत अच्छे इनिशिएटिव और बहुत ही अच्छे नोबल कॉज, जो कि कम्युनिटी वेलफेयर के लिए बहुत ज़रूरी है और हमारा एक गुरुद्वारे का प्रथा भी है कि सभी का सेवा करना है, उसमें एक कदम आगे बढ़ाया, तो उसके लिए मैं पूरी टीम को सबसे पहले कॉन्ग्रेचुलेट करता हूँ और मैं हमारे सरपंच साहब का बहुत धन्यवाद करता हूँ कि उन्होंने इस ऑर्गेनाइजेशन इस, इस प्रोग्राम को ऑर्गेनाइज करने में काफ़ी हेल्प किया। और हम लोग कमिटेड हैं, बिल्कुल कमिटेड हैं कि हम अपने जो कर्तव्य हैं, जो कम्युनिटी के प्रति हमारे कर्तव्य बनते हैं, उनका हम पूरी सजगता के साथ एक जिम्मेदार ऑर्गेनाइजेशन के तहत उसका निर्वहन करेंगे। और इस इस क्षेत्र की जो क्षेत्र की जो काफ़ी काफ़ी जो मैंने मैं पंजाब में पहले भी रहा हूँ, तो जो गुरुद्वारे के थ्रू हम लोग जो सेवा करते हैं, है ना, उसमें मैं भी शामिल हो जाऊं और मेरी पूरी टीम भी शामिल हो जाए, तो उस तरह से अगर हम लोगों की सेवा कर पाएँ तो उससे अच्छा सौभाग्य हमारे लिए कुछ होगा नहीं। आह्वान करता हूँ अ, सभी लोगों से कि बढ़ चढ़ के इसमें हिस्सा लें और फिर से मैं अपनी टीम को इसके लिए बहुत बहुत कॉन्ग्रेचुलेट करता हूँ। बहुत बहुत अच्छा काम किया उन्होंने। Thank you, thank you.
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਸਿੰਘ, ਸਰਪੰਚ ਰਾਜਗੜ੍ਹ। ਅੱਜ ਬਹੁਤ ਹੀ ਵਧੀਆ ਲੱਗਿਆ ਜੀ, ਜਦੋਂ ਆਪਣੇ ਅਡਾਨੀ ਫੈਡਰੇ- ਫੈਡਰੇਸ਼ਨ ਏਸ਼ੀਅਨ ਫਾਈਨ ਸੀਮੈਂਟ ਅ, ਦੀ ਤਰਫੋਂ ਗਿਰੀਸ਼ ਪਾਰਾਸ਼ਰ ਜੀ ਜੀ ਦੇ ਸਹਿਯੋਗ ਨਾਲ ਪਿੰਡ ਰਾਜਗੜ੍ਹ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ ਜੀ, ਜੋ ਕਿ ਬਹੁਤ ਹੀ ਵਧੀਆ ਲੱਗਿਆ। ਗ੍ਰਾਮ ਪੰਚਾਇਤ ਵੱਲੋਂ ਬਹੁਤ ਸਹਿਯੋਗ ਮਿਲਿਆ ਤੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਜੀ ਨਾਲ ਸਰਦਾਰ ਜਸਪਾਲ ਸਿੰਘ ਜੀ, ਜਿਨ੍ਹਾਂ ਦਾ ਸਹਿਯੋਗ ਨਾਲ ਅੱਜ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਮੈਡੀਕਲ ਸਹੂਲਤਾਂ ਮਿਲਦੀਆਂ ਹਨ, ਜਿਹਦੇ ਨਾਲ ਪਿੰਡ ਵਾਲਿਆਂ ਨੂੰ ਬਹੁਤ ਫਾ- ਫਾਇਦਾ ਹੋਇਆ ਜੀ। ਅੱਖਾਂ ਦਾ ਕੈਂਪ ਲੱਗਾ ਹੈ ਜੀ ਤੇ ਹੋਰ ਜਿਹੜੇ ਮੰਨ ਲਓ ਛੋਟੇ ਮੋਟੇ ਜਿਨ੍ਹਾਂ ਨੂੰ ਕੋਈ ਮਾੜੀ ਮੋਟੀ ਦਵਾਈਆਂ ਲੈਣੀਆਂ, ਉਹ ਲੈ ਰਹੇ ਹਨ। ਅਸੀਂ ਇਸ ਕਰਕੇ ਏਸ਼ੀਅਨ ਫਾਈਨ ਸੀਮੈਂਟ ਆਪਣਾ ਅਡਾਨੀ ਫੈ- ਫੈਡਰੇਸ਼ਨ ਜੀ ਦਾ ਔਰ ਗਿਰੀਸ਼ ਪਾਰਾਸ਼ਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡੀਕਲ ਕੈਂਪ ਜਿਹੜਾ ਕਿ ACC ਸੀਮੈਂਟ ਵਾਲੇ ਔਰ ਅਡਾਨੀ ਫੈਡਰੇਸ਼ਨ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਇਹ ਇੱਕ ਬਹੁਤ ਸੁਵਿਧਾਜਨਕ ਸਟੈਪ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੁੰਦਾ ਹੈ। ਜਿਵੇਂ ਕਿ ਅੱਖਾਂ ਜਿਹੜੀਆਂ ਸਾਡੀਆਂ ਨੇਤਰ ਹਨ, ਇਸ ਦੇ ਵਾਸਤੇ ਬਹੁਤ ਚੀਜ਼ਾਂ ਅਸੀਂ ਇਗਨੋਰ ਕਰਦੇ ਰਹਿੰਦੇ ਹਾਂ, ਪਰ ਜਦੋਂ ਅਸਲੀਅਤ ਅਸੀਂ ਦੇਖਦੇ ਹਾਂ ਤੇ ਕੁਝ ਹੋਰ ਮਿਲਦਾ ਹੈ। ਜਿਹੜਾ ਇਹ ਕੈਂਪ ਲੱਗਿਆ ਹੈ ਅੱਖਾਂ ਵਾਸਤੇ ਖਾਸ ਕਰਕੇ ਸਪੈਸ਼ਲ ਜਿਹੜਾ ਮੈਂ ਦੇਖ ਰਿਹਾ ਹਾਂ, ਚੈੱਕਅਪ ਅੱਛਾ ਹੋ ਰਿਹਾ ਹੈ, ਸਾਨੂੰ ਇਹਦੇ ਬਾਰੇ ਗਿਆਨ ਮਿਲ ਰਿਹਾ ਹੈ, ਪਤਾ ਲੱਗ ਰਿਹਾ ਹੈ। ਹੋਰ ਵੀ ਜਿਹੜੇ ਜਨਰਲ ਮੈਡੀਸਨ ਵੀ ਦਿੱਤੀਆਂ ਜਾ ਰਹੀਆਂ ਹਨ। ਇਹ ਬਹੁਤ ਇੱਕ ਸ਼ਲਾਘਾਯੋਗ ਕਦਮ ਹੈ। ਸੋ ਮੈਂ ਗਰੀਸ਼, ਜਿਹੜੇ ਸਾਡੇ ਪਲਾਂਟ ਹੈੱਡ ਹਨ A C C ਦੇ, ਉਹਨਾਂ ਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਆਰਗੇਨਾਈਜ਼ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਅਸੀਂ ਕਰਦੇ ਰਹੀਏ।